ਸਰ, ਐਗਜ਼ੀਬਿਟਰਸ ਕਿਸ ਤਰ੍ਹਾਂ ਪਹੁੰਚਣਗੇ? ਕੀ ਲੱਗਦਾ ਕਿੰਨਾ ਕੁ ਬਿਜ਼ਨਸ ਹੋ ਜਾਏਗਾ ਇਸ ਐਕਸਪੋ ਦੇ ਵਿੱਚ?
ਇੰਟੈਕਸ ਐਕਸਪੋ ਦਾ ਇਹ ਥਰਟੀਨਥ ਐਡੀਸ਼ਨ ਔਰ ਪੂਰਾ ਨਾਰਥ ਇੰਡੀਆ ਇਹਦੀ ਵੇਟ ਕਰਦਾ ਪੈਨ ਇੰਡੀਆ ਤੋਂ ਕੰਪਨੀਆਂ ਵੀ ਇਹਦੀ ਵੇਟ ਕਰਦੀਆਂ, ਕਿਉਂਕਿ ਸਾਡੇ ਸਾਰੀ ਜਿਹੜੀ ਕੰਸਟਰਕਸ਼ਨ ਦੀ ਫਰਟਰਨਿਟੀ ਹੈ, ਸਾਰੇ ਜਿੰਨੇ ਵੀ ਕੰਸਟਰਕਸ਼ਨ ਨਾਲ ਰਿਲੇਟਡ, ਬਿਲਡਿੰਗ ਮਟੀਰੀਅਲ ਦੇ ਨਾਲ ਰਿਲੇਟਡ ਲੋਕ ਨੇ, ਕੰਸ- ਅ, ਉਸ ਆਰਕੀਟੈਕਚਰ ਦੇ ਨਾਲ ਜਿਹੜੇ ਰਿਲੇਟਡ ਕਮਿਊਨਿਟੀ ਹੈਗੀ ਹੈ, ਸਾਰੇ ਇੱਥੇ ਚਾਰ ਦਿਨ 'ਚ ਬਹੁਤ ਅੱਛੀ ਨੈਟਵਰਕਿੰਗ ਹੁੰਦੀ ਹੈ ਔਰ ਬਹੁਤ ਵਧੀਆ ਇੱਥੇ ਬਿਜ਼ਨਸ ਹੁੰਦਾ ਹੈ।
ਜੀ। ਜੀ।
ਇਸ ਕਲੱਬ ਦੇ ਵਿੱਚ ਜਿੰਨੇ ਵੀ ਕੰਸਟਰਕਸ਼ਨ ਦੇ ਪਿੱਲਰ ਹੈ, ਕੋਈ ਵੀ ਬਿਲਡਿੰਗ ਬਣਦੀ ਹੈ, ਉਹਦੇ ਜਿੰਨੇ ਲੋਕ ਜੁੜੇ ਹੁੰਦੇ ਹੈ, architect, interior designer, consultant, Manufacturer, supplier, builder, artist, ਤੋਂ ਇਹ ਕਈ ਦਸ ਪਿੱਲਰਸ ਹੈਗੇ ਜਿਨ੍ਹਾਂ ਨੂੰ ਮਿਲ ਕੇ ਅਸੀਂ ਇਹ ਕਲੱਬ ਬਣਾਇਆ।
ਜੀ।
ਔਰ ਕਲੱਬ ਦਾ ਜੋ ਪਰਪਸ ਹੈਗਾ, ਅਸੀਂ ਇਹਨੂੰ ਨੌਲੇਜ ਸ਼ੇਅਰਿੰਗ ਔਰ ਚੈਰੀਟੇਬਲ ਔਰ ਐਜੂਕੇਸ਼ਨ ਪਰਪਸ ਲਈ ਰੱਖਿਆ ਹੈ।
ਇਸ ਟਾਈਮ ਤੱਕ ਕਾਫੀ ਨਿਊ ਇਨੋਵੇਸ਼ਨਸ ਆਪਣੀਆਂ ਹੋ ਗਈਆਂ ਨੇ। ਇਹ ਨਿਊ ਇਨੋਵੇਸ਼ਨਸ ਨੂੰ ਸ਼ੋਅ ਕਰਦੇ ਹੋਏ, ਪਲੱਸ ਇੱਕ ਸਾਡੇ ਕੋਲ ਆਰਟੀਫੀਸ਼ੀਅਲ ਇੰਟੈਲੀਜੈਂਸ, ਪਲੱਸ ਇੱਕ ਆਰਟੀਫੀਸ਼ੀਅਲ ਰੀਲਸ ਐਂਡ ਅੱਜਕੱਲ ਸੋਸ਼ਲ ਮੀਡੀਆ ਤੇ ਬਹੁਤ ਕੁਝ ਆ ਰਿਹਾ, ਜਿਹੜਾ ਅਗਰ ਆਪਾਂ ਫੋਟੋ 'ਚ ਦੇਖੀਏ ਤਾਂ ਉਹ ਗੱਲ ਨਹੀਂ ਪਤਾ ਲੱਗਦੀ ਹੈਗੀ ਜਦ ਤੱਕ ਟੱਚ ਐਂਡ ਫੀਲ ਨਾ ਕਰ ਦਈਏ। ਤਾਂ ਉਸ ਤਰੀਕੇ ਨਾਲ ਤਕਰੀਬਨ ਤਿੰਨ ਸੌ ਤੋਂ ਵੱਧ ਐਗਜ਼ੀਬਿਟਰਸ ਦੀ, ਪੰਜ ਹਜ਼ਾਰ ਤੋਂ ਵੱਧ ਪ੍ਰੋਡਕਟਸ ਦੀ ਜਿਹੜੀ ਐਗਜ਼ੀਬਿਸ਼ਨ ਲੱਗਣ ਜਾ ਰਹੀ ਹੈ ਇੰਟੈਕਸ ਐਕਸਪੋ।